ਪਹਿਲਾਂ ਇਹ ਨਾ ਕੱਲਾ ਤੀਲਾ ਤੀਲਾ ਵਾਗੀ ਸੀ ਕਣਕ ਇਹ। ਤੁਸੀਂ ਆਹ ਕਣਕ ਦਾ ਫਟਾਰਾ ਦੇਖ ਲਓ ਤੁਸੀਂ, ਹੁਣ ਫਸੀ ਪਈ ਆ ਕਣਕ ਇਹ ਬਾਈ। ਹੁਣ ਵੀਹ ਤੋਂ ਪੱਚੀ ਦਿਨ ਹੋ ਗਏ, ਨਾ ਤਾਂ ਹਾਲ ਤੱਕ ਹਜੇ ਰੇਹ ਪਾਇਆ ਨਹੀਂ ਬਾਈ। ਮੈਂ ਮੈਂ ਕਿਹੜਾ ਉਦੋਂ ਉਸ ਸਾਲ ਨਾ ਕਿੱਲੇ ਇੱਕ ਐਕਸਪੈਰੀਮੈਂਟ ਕਰਿਆ ਸੀ, ਇੱਕ ਨੰਬਰ ਰਿਜ਼ਲਟ ਹੈਗਾ।
ਤੇ ਝਾੜ 'ਚ ਫਰਕ ਪੈਂਦਾ?
ਦੋ ਤੋਂ ਚਾਰ ਮਣ ਝਾੜ ਦਾ ਫਰਕ ਪੈਂਦਾ ਬਾਈ। ਤੁਸੀਂ ਕੇਰਾ ਇੱਕ ਵਾਰ ਐਕਸਪੈਰੀਮੈਂਟ ਕਰਕੇ ਦੇਖ ਲਓ, ਤੁਹਾਨੂੰ ਇੱਕ ਸਾਲ ਦੇ ਵਿੱਚ ਪਤਾ ਲੱਗ ਜਾਊਗਾ।
ਠੀਕ
ਆਪਦਾ ਬੱਬੜਾ ਕੇ ਤੁਸੀਂ ਕੰਡੇ ਤੇ ਤਲਾ ਲਓ, ਕੁਛ ਵੀ ਜਿਵੇਂ ਮਰਜ਼ੀ ਕਰਾ ਲਿਓ, ਤੁਹਾਨੂੰ ਨਾ ਫਰਕ ਪਿਆ ਯਾਰ ਮੈਨੂੰ ਆ ਕੇ ਕਹਿ ਦਿਓ ਤੁਸੀਂ।
ਠੀਕ ਹੈ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਬਹੁਤ ਸਾਰੇ ਕਿਸਾਨ ਵੀਰ ਕਣਕ ਦੇ ਫਟਾਰੇ ਦੇ ਲਈ ਸਪਰੇਅ ਵਗੈਰਾ ਕਰਦੇ ਨੇ, ਜਿਹਦੇ ਨਾਲ ਉਹ ਧਰਤੀ ਵੀ ਜ਼ਹਿਰੀਲੀ ਕਰਦੇ ਨੇ ਤੇ ਅਨਾਜ ਵੀ ਜ਼ਹਿਰੀਲਾ ਹੋਊ। ਪਰ ਅੱਜ ਇੱਕ ਇਹੋ ਜਿਹੇ ਕਿਸਾਨ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਜਿਹੜਾ ਇੱਕ ਦੇਸੀ ਤਰੀਕੇ ਦੇ ਨਾਲ ਆਪਣੀ ਕਣਕ ਦਾ ਫਟਾਰਾ ਵੀ ਵਧੀਆ ਕਰਦਾ, ਬਿਨਾਂ ਵੀ ਉਹ ਵੀ ਕਿਸੇ ਰੇਹ ਸਪਰੇਅ ਕੀਤੇ ਤੋਂ, ਜਿਹਦੇ ਨਾਲ ਉਹਦਾ ਝਾੜ ਵੀ ਵਧਿਆ ਤੇ ਕਈ ਸਾਲਾਂ ਤੋਂ ਉਹ ਇਹ ਐਕਸਪੈਰੀਮੈਂਟ ਕਰ ਰਿਹਾ। ਕਿਹੜਾ ਉਹ ਦੇਸੀ ਤਰੀਕਾ ਹੈ, ਸਾਰੀ ਗੱਲਬਾਤ ਕਰਦੇ ਹਾਂ ਆਪਾਂ ਬਾਈ ਨਾਲ। ਆਜੋ ਤੁਹਾਨੂੰ ਮਿਲਾਉਣ। ਪਹਿਲਾਂ ਕਰਦੇ ਹਾਂ ਸਵਾਗਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਕੀ ਨਾਮ ਆ ਤੇ ਆਪਣਾ ਕਿਹੜਾ ਪਿੰਡ ਹੈ?
ਬਾਈ ਮੇਰਾ ਨਾਮ ਗੁਲਾਬ ਸਿੰਘ ਹੈਗਾ, ਪਿੰਡ ਮੇਰਾ ਪੱਖੋ ਕਲਾਂ। ਇਹ ਆਪਾਂ ਬਾਈ ਮਾਖੇ ਖੜੇ ਆਂਗੇ।
ਹਾਂਜੀ।
ਇੱਥੇ ਵਾਹਣ ਮੇਰੇ ਕੋਲੇ ਠੇਕੇ ਤੇ ਹੈਗਾ, ਪੰਚਾਇਤੀ ਵਾਹਣ ਆ ਠੇਕੇ ਤੇ।
ਪੰਚਾਇਤੀ ਵਾਹਣ ਹੈ। ਠੀਕ ਹੈ। ਤੇ ਬਾਈ ਜੀ ਫਿਰ ਹੁਣ ਗੱਲ ਕਰੀਏ ਆਪਾਂ ਉਹ ਦੇਸੀ ਤਰੀਕੇ ਦੀ, ਇਹੋ ਜਿਹਾ ਕਿਹੜਾ ਦੇਸੀ ਤਰੀਕਾ ਜਿਹੜਾ ਤੁਸੀਂ ਸਪਰੇਅ ਵੀ ਨਹੀਂ ਕਰਦੇ ਤੇ ਤੇ ਨਾਲੇ ਕਣਕ ਫਟਾਰਾ ਵੀ ਵਧੀਆ ਕਰਦੀ ਆ?
ਹੂੰ ਬਾਈ ਉਹ ਗੱਲ ਐਂ ਆ ਗਈ, ਮੇਰੇ ਬਜ਼ੁਰਗਾਂ ਨੇ ਦੱਸਿਆ ਸੀ ਸਾਨੂੰ ਕਿ ਸਾਡੇ ਪਹਿਲਾਂ ਪਸ਼ੂ ਬਹੁਤ ਜ਼ਿਆਦਾ ਆਉਂਦੇ ਹੁੰਦੇ ਸੀਗੇ।
ਹੂੰ ਹੂੰ
ਉਹ ਨਾ ਜਿੱਥੋਂ ਪਸ਼ੂਆਂ ਨੇ ਖਾਧੀ ਹੋਈ ਸੀ ਕਣਕ, ਚਰ ਗਏ ਜਿੱਥੇ ਲੰਘ ਗਏ ਉਹ ਪਸ਼ੂ, ਉੱਥੇ ਨਾ ਕੁਛ ਦਿਨਾਂ ਬਾਅਦ ਜਦੋਂ ਅਸੀਂ ਦੁਬਾਰੇ ਰੇਹ ਸੁੱਟਣ ਗਏ, ਉੱਥੇ ਨਾ ਕਣਕ ਨੇ ਜ਼ਿਆਦਾ ਫਟਾਰਾ ਕਰੀ ਬੈਠੀ ਸੀਗੀ।
ਹੂੰ ਹੂੰ ਹੂੰ
ਤਾਂ ਸਾਨੂੰ ਵੀ ਐਂ ਲੱਗਿਆ ਵੀ ਹਾਂ ਜੇ ਪਸ਼ੂ ਚਰਦੇ ਨੇ ਕਿ ਵੀ ਇਹਦੇ ਨਾਲ ਫਟਾਰਾ ਵੱਧ ਹੁੰਦਾ ਗਾ।
ਹੂੰ
ਉਦੋਂ ਬਾਅਦ ਜਦੋਂ ਅਸੀਂ ਅਗਲੇ ਸਾਲ ਕਣਕ ਬੀਜੀ, ਫਿਰ ਮੈਂ ਆਪਦੇ ਆਈਡੀਏ ਦੇ ਹਿਸਾਬ ਨਾਲ ਸੋਚਿਆ, ਮੈਂ ਕਿਹਾ ਜੇ ਆਪਾਂ ਇਹਦੇ ਵਿੱਚ ਨਾ ਬੱਕਰੀਆਂ ਫੇਰ ਦਿਆ ਕਰੀਏ।
ਅੱਛਾ,
ਮੈਂ ਕਿਹੜਾ ਉਦੋਂ ਉਸ ਸਾਲ ਨਾ ਕਿੱਲੇ ਇੱਕ ਐਕਸਪੈਰੀਮੈਂਟ ਕਰਿਆ ਸੀ ਮੈਂ।
ਇੱਕ ਕਿੱਲੇ 'ਚ ਬੱਕਰੀਆਂ ਚਰਾ ਕੇ ਦੇਖੀਆਂ।
ਹਾਂ,
ਕਿੰਨੇ ਚਿਰ ਦੀ ਕਣਕ ਸੀ ਉਦੋਂ ਫਿਰ?
ਉਦੋਂ ਬਾਈ ਉਹ ਨਾ ਮੈਂ ਪਹਿਲਾ ਪਾਣੀ ਲਾਇਆ ਸੀ ਅਜੇ ਕੋਰ ਕਣਕ 'ਚ।
ਅੱਛਾ, ਉਹ ਮਤਲਬ ਤੀਹ ਪੈਂਤੀ ਦਿਨਾਂ ਦੀ ਹੋਊ।
ਇਹ ਇਹਨੂੰ ਹਾਂ ਇਹਨੂੰ ਕੋਰ ਕਣਕ 'ਚ ਨਹੀਂ ਫੇਰਨਾ ਚਾਹੀਦਾ ਗਾ।
ਅੱਛਾ।
ਜਦੋਂ ਪਹਿਲਾ ਪਾਣੀ ਤੁਸੀਂ ਲਾ ਤਾ, ਉਦੋਂ ਬਾਅਦ ਜਦੋਂ ਬੱਤ ਆ ਗਈ, ਪੈਰ ਖੜਨ ਲੱਗ ਜੇ, ਉਦੋਂ ਬਾਅਦ ਮੈਂ ਐਕਸਪੈਰੀਮੈਂਟ ਕਰਿਆ ਸੀ ਬੱਕਰੀਆਂ ਦੇ ਨਾਲ।
ਹੂੰ ਠੀਕ ਹੈ।
ਮੈਂ ਸਾਡੇ ਨਾਲ ਰਾਹ 'ਤੇ ਬੱਕਰੀਆਂ ਆਉਂਦੀਆਂ ਹੁੰਦੀਆਂ ਨੇਗੀਆਂ, ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਵੀ ਤੁਸੀਂ ਆਹ ਇੱਕ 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 ਕਿੱਲੇ ਦੇ ਵਿੱਚ ਨਾ ਚਾਰ ਲਓ, ਉਹਦਾ ਕਿਆਰਾ ਬਣਾਇਆ ਹੋਇਆ ਸੀਗਾ।
ਹੂੰ
ਮੈਂ ਉਹਦੇ ਵਿੱਚ ਦੀ ਇੱਕ ਵਾਰੀ ਬੱਕਰੀਆਂ ਨੂੰ ਲੰਘਾਤਾ ਚਰਦੀਆਂ ਨੂੰ, ਅਤੇ ਉਦੋਂ ਬਾਅਦ ਮੈਨੂੰ ਉਹਦਾ ਸੱਤਵੇਂ ਦਿਨ ਅੱਠਵੇਂ ਦਿਨ ਉਹਦਾ ਰਿਜ਼ਲਟ ਪਤਾ ਲੱਗਣ ਲੱਗ ਗਿਆ ਬੱਕਰੀਆਂ ਦਾ।
ਹੂੰ ਹੂੰ ਅੱਛਾ, ਫਟਾਰਾਂ ਕਰਨ ਲੱਗ ਗਈ।
ਬੱਕਰੀਆਂ ਦਾ ਕੀ ਆ ਬਾਈ, ਉਹ ਬੱਕਰੀਆਂ ਦਾ ਇੱਕ ਹੋਰ ਖਾਸੀਅਤ ਆ ਗਈ,
ਹਾਂ।
ਬੱਕਰੀ ਨਾ ਤਾਂ ਕਦੇ ਵੀ ਕਣਕ ਦੀ ਜੜ ਪੱਟੂਗੀ।
ਹੂੰ
ਹਜੇ ਵੱਡਾ ਪਸ਼ੂ ਆ, ਵੱਡੇ ਪਸ਼ੂ ਦੇ ਇੱਕ ਹੋਰ ਵੀ ਹੈਗਾ, ਵੱਡਾ ਪਸ਼ੂ ਜਿਹੜਾ ਖਾਂਦਾ, ਵੱਡਾ ਪਸ਼ੂ ਕਿਹੜਾ ਮੂੰਹ ਦੇ ਵਿੱਚ ਪਾ ਕੇ ਕਣਕ ਨੂੰ ਖਿੱਚਦਾ ਹੈਗਾ, ਪਰ ਬੱਕਰੀ ਦਾ ਨੁਕਸਾਨ ਨਹੀਂ ਹੈਗਾ ਕੋਈ ਵੀ।
ਹੂੰ ਹੂੰ ਹਾਂ ਹਾਂ
ਬੱਕਰੀ ਤਾਂ ਤੋਂ ਆਪਣੇ ਨਾ ਜਿਵੇਂ ਆਪਾਂ ਦਾਤੀ ਨਾਲ ਵੱਢਦੇ ਹੁੰਦੇ ਆ ਨਾ, ਉਸ ਤਰ੍ਹਾਂ ਵੱਢੂਗੀ ਬੱਕਰੀ।
ਹਾਂ। ਤੇ ਇੱਕ ਗੱਲ ਹੋਰ ਵੀ ਬਈ, ਉਹ ਜਿਹੜਾ ਖਾ ਕੇ ਮੀਂਗਣਾ ਵਗੈਰਾ ਰੇਹ ਕਰ ਧਰਤੀ 'ਚ ਜਾਂਦਾ।
ਇਹ ਇਹ ਸਭ ਤੋਂ ਵੱਡਾ ਬੈਨੀਫਿਟ ਇਹ ਵੀ ਹੈ ਇਹਨਾਂ ਦਾ ਨਾਲ।
ਹਾਂ। ਹੂੰ
ਇਹ ਬੈਨੀਫਿਟ ਆ ਜਿਹੜਾ ਉਹਨਾਂ ਦਾ ਮਲ ਮੂਤਰਾ ਜਾਂ ਹੋਰ ਕੋਈ ਵੀ ਕੁਛ ਕਰਦੇ ਨੇ ਉਹ ਵੇਸਟ ਪਦਾਰਥ ਆਪਦਾ, ਉਹਦਾ ਸਾਰਾ ਇਹਦੇ ਵਿੱਚ ਰੇਹ ਪੈਂਦਾ ਗਾ।
ਹੂੰ। ਹੂੰ ਹੂੰ
ਉਹਦੇ ਨਾਲ ਆਪਣੀ ਘੱਟੋ ਘੱਟ ਔਰਗੈਨਿਕ ਚੀਜ਼ ਦਾ ਕੰਮ ਕਰਦੀ ਆ ਇਹ, ਕਰਦੀ ਆ।
ਆਪਾਂ ਜਿਵੇਂ ਕਿਸਾਨ ਵੀਰ ਦੇਖਦੇ ਹਾਂ ਵੀ ਜਦੋਂ ਕਣਕ ਦਾ ਵੀ ਫਟਾਰਾ ਰੁਕ ਜਾਂਦਾ ਤੇ ਉਹ ਸਪਰੇਆਂ ਕਰਨ ਲੱਗ ਜਾਂਦੇ ਨੇ ਜਾਂ ਰੇਹ ਰੂ ਸਿੱਟਣ ਲੱਗ ਜਾਂਦੇ ਨੇ, ਠੀਕ ਹੈ। ਉਹ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਉਹਦੇ ਨਾਲ ਧਰਤੀ ਵੀ ਜ਼ਹਿਰੀਲੀ ਹੋ ਗਈ।
ਬਾਈ ਮੈਂ
ਇਹਦੇ ਇਹ ਔਰਗੈਨਿਕ ਹੀ ਹੋ ਗਿਆ ਸਿੱਧਾ, ਬੱਕਰੀਆਂ ਨੇ ਚਰਨਾ ਤੇ ਉਹਦਾ ਜਿਹੜਾ ਵੇਸਟ ਆ ਜਿਵੇਂ ਆ ਉਹ ਖਾਦ ਦੇ ਰੂਪ 'ਚ ਚਰ ਕੇ ਚਰ ਕੇ ਕਿਵੇਂ ਫਟਾਰਾ ਕਿਵੇਂ ਮਤਲਬ ਜਦੋਂ ਖਾ ਖਾ ਕੇ ਵੀ ਛੇਤੀ ਫੁੱਟਦੀ ਆ ਉਹ।
ਬਾਈ ਇੱਕ ਗੱਲ ਆ ਗਈ, ਇਹ ਛੇਤੀ ਫੁੱਟਦੀ ਆ ਬਾਈ। ਜਿਵੇਂ ਕੋਈ ਵੀ ਆਪਾਂ ਜਦੋਂ ਕੱਖ ਵੱਢਦੇ ਆਂਗੇ, ਕੱਖ ਆਪਾਂ ਦਾਤੀ ਨਾਲ ਵੱਢਦੇ ਆ, ਉਹ ਦੁਬਾਰੇ ਫੁੱਟਦੇ ਨਹੀਂ ਗੇ।
ਹਾਂ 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 ਫੁੱਟਦੇ ਨੇ, ਫੁੱਟਦੇ ਨੇ ਬਾਈ।
ਉਹ ਚੀਜ਼ ਕਣਕ ਦੀ ਹੈਗੀ ਇਹ।
ਠੀਕ ਹੈ।
ਕਣਕ ਜਿਵੇਂ ਨਾ ਕਈ ਵਾਰ ਕਣਕ ਨਾ ਸਿੱਧੀ ਵਧਣ ਲੱਗ ਜਾਂਦੀ ਹੈਗੀ।
ਹਾਂ।
ਜਿਹੜੀ ਕਣਕ ਸਿੱਧੀ ਵਧਣ ਲੱਗੇ, ਤੁਸੀਂ ਦੇਖ ਲਓ ਜੀ ਆਸੇ ਪਾਸੇ ਫੁੱਟਦੀ ਨਹੀਂ, ਤਾਂ ਉਹਦੇ ਵਿੱਚ ਇਹਦਾ ਇੱਕੋ ਹੀ ਹੱਲ ਹੈਗਾ ਵੀ ਉਹਦੇ ਵਿੱਚ ਤੁਸੀਂ ਬੱਕਰੀਆਂ ਵਗੈਰਾ ਫੇਰ ਦਿਓ, ਕਣਕ ਆਸੇ ਪਾਸੇ ਤੁਹਾਡੀ ਫੁੱਟਣ ਲੱਗ ਜੂਗੀ।
ਹੂੰ ਹੂੰ
ਆਪਾਂ ਨੂੰ ਤਕਰੀਬਨ ਪਹਿਲੇ ਪਾਣੀ ਲਾਏ ਤੋਂ ਬਾਅਦ ਨਾ ਪਤਾ ਲੱਗ ਜਾਂਦਾ ਕਣਕ ਦਾ ਵੀ ਆਪਣੀ ਕਣਕ ਫੁੱਟਦੀ ਆ ਕਿ ਨਹੀਂ ਫੁੱਟਦੀ ਹੈਗੀ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਚੀਜ਼ ਵਾਸਤੇ ਬਹੁਤ ਵਧੀਆ ਜੀ, ਇਹਦਾ ਚੀਜ਼ ਦਾ ਬੈਨੀਫਿਟ ਬਹੁਤ ਹੈਗਾ।
ਠੀਕ ਹੈ।
ਮੈਂ ਹੁਣ ਘੱਟੋ ਘੱਟ ਵੀ ਹੁਣ ਇਸ ਵਕਤ ਨਾ ਮੇਰੇ ਕੋਲੇ
ਹੂੰ
ਕੁਛ ਆਪਦਾ ਘਰ ਦਾ ਵਾਹਣ ਅਤੇ ਘਰ ਦਾ ਵਾਹਣ ਤਾਂ ਆਪਣੇ ਕੋਲ ਥੋੜ੍ਹਾ ਹੀ ਆ ਬਾਈ, ਬਾਕੀ ਮੈਂ ਸਾਰਾ ਠੇਕੇ 'ਤੇ ਕਰਦਾ ਗਾ।
ਹੂੰ ਠੀਕ ਹੈ, ਠੀਕ ਹੈ,
ਮੇਰੇ ਕੋਲ ਪੱਚੀ ਤੋਂ ਤੀਹ ਕਿੱਲੇ ਵਾਹਣ ਦੇ ਹੈਗੇ। ਮੈਂ ਆਏ ਸਾਲ ਆਏ ਸਾਲ ਬੱਕਰੀਆਂ ਤੀਹ ਦੇ ਤੀਹ ਕਿੱਲਿਆਂ 'ਚ ਫੇਰਨੀਆਂ ਹੀ ਫੇਰਨੀਆਂ ਨੇਗੀਆਂ।
ਠੀਕ ਹੈ। ਤੇ ਰਿਜ਼ਲਟ ਫਿਰ ਤੁਹਾਨੂੰ ਪਤਾ
ਰਿਜ਼ਲਟ ਘੱਟੋ ਘੱਟ ਵੀ ਤਾਂ ਇੱਕ ਇੱਕ ਨੰਬਰ ਰਿਜ਼ਲਟ ਹੈਗਾ।
ਤੇ ਝਾੜ 'ਚ ਫਰਕ ਪੈਂਦਾ?
ਦੋ ਤੋਂ ਚਾਰ ਮਣ ਝਾੜ ਦਾ ਫਰਕ ਪੈਂਦਾ ਬਾਈ।
ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਬਈ ਜੇ ਗੱਲ ਕਰੀਏ ਆਪਾਂ ਨੂੰ ਇਹ ਇਹ ਦੇਸੀ ਤਰੀਕਾ ਵਰਤਦੇ ਨੂੰ?
ਇਹ ਘੱਟੋ ਘੱਟ ਬਾਈ ਮੈਨੂੰ ਹੋ ਗਏ ਚਾਰ ਤੋਂ ਪੰਜ ਸਾਲ ਹੋ ਗਏ ਬਾਈ।
ਠੀਕ ਹੈ। ਤੇ ਫਿਰ ਹੁਣ ਜੇ ਆਪਾਂ ਗੱਲ ਕਰੀਏ ਕਿਸਾਨ ਵੀਰ ਵਾਸਤੇ ਤੁਹਾਡੀ ਕੀ ਸਲਾਹ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ?
ਸਲਾਹ ਤਾਂ ਬਾਈ ਅੱਡੋ ਅੱਡੀ ਤਾਂ ਆਪਦੋ ਆਪਦੇ ਮਨ ਨੇਗੇ। ਕਈ ਤਾਂ ਇਹ ਚੀਜ਼ ਨੂੰ ਉਹ ਵੀ ਮੰਨਦੇ ਆ ਵੀ ਉਹ ਵੀ ਇਹ ਤਾਂ ਗਲਤ ਹੋ ਜੂ ਯਾਰ, ਐਂ ਹੋ ਜੂਗਾ।
ਹੂੰ ਹੂੰ ਹੂੰ
ਮੈਂ ਸਾਰਿਆਂ ਨੂੰ ਸਲਾਹ ਦਿੰਦਾ ਵੀ ਜੇ ਕਿਸੇ ਦਾ ਨਹੀਂ ਵੀ ਦਿਲ ਖੜਦਾ ਗਾ, ਤੁਸੀਂ ਕੇਰਾ ਇੱਕ ਵਾਰ ਐਕਸਪੈਰੀਮੈਂਟ ਕਰਕੇ ਦੇਖ ਲਓ।
ਹੂੰ
ਤੁਸੀਂ ਘੱਟ ਥਾਂ 'ਚ ਚਰਾ ਕੇ ਦੇਖ ਲਓ ਬੱਕਰੀਆਂ ਨੂੰ।
ਹਾਂ ਹਾਂ
ਮੰਨ ਲਓ ਜੇ ਤੁਹਾਡੇ ਕੋਲੇ ਪੰਜ ਕਿੱਲੇ, ਪੰਜ ਕਿੱਲੇ ਤੁਸੀਂ ਅੱਧੇ ਕਿੱਲੇ 'ਚ ਹੀ ਚਰਾ ਕੇ ਦੇਖ ਲਓ, ਤੁਹਾਨੂੰ ਇੱਕ ਸਾਲ ਦੇ ਵਿੱਚ ਪਤਾ ਲੱਗ ਜੂਗਾ।
ਠੀਕ ਹੈ, ਠੀਕ ਹੈ।
ਉਹ ਤੁਸੀਂ ਨਾਲ ਤਾਂ ਧੁਰ ਤੱਕ ਅੱਡ ਵੱਢ ਲਿਓ,
ਹੂੰ
ਉਹਨੂੰ ਆਪਦਾ ਵਢਾ ਕੇ ਤੁਸੀਂ ਕੰਡੇ 'ਤੇ ਤਲਾ ਲਿਓ, ਕੁਛ ਵੀ ਜਿਵੇਂ ਮਰਜ਼ੀ ਕਰਾ ਲਿਓ, ਤੁਹਾਨੂੰ ਨਾ ਫਰਕ ਪਿਆ ਯਾਰ ਮੈਨੂੰ ਆ ਕੇ ਕਹਿ ਦਿਓ ਤੁਸੀਂ।
ਕਿਸਾਨ ਵੀਰੋ, ਤੁਹਾਨੂੰ ਬਾਈ ਜੀ ਦਾ ਇਹ ਤਰੀਕਾ ਕਿਵੇਂ ਲੱਗਿਆ ਤਾਂ ਆਪਣੀ ਰਾਏ ਜਿਹੜੀ ਕਮੈਂਟਾਂ 'ਚ ਜ਼ਰੂਰ ਦੱਸਣੀ। ਵੀਡੀਓ ਦੇਖਣ ਦੇ ਲਈ ਧੰਨਵਾਦ। ਤੇ ਬਾਈ ਜੀ ਤੁਸੀਂ ਵੀ ਸਾਡੇ ਵਾਸਤੇ ਟਾਈਮ ਕੱਢਿਆ ਤੇ ਬਹੁਤ ਚੰਗੀ ਜਾਣਕਾਰੀ ਦਿੱਤੀ ਕਿਸਾਨਾਂ ਵਾਸਤੇ, ਤੁਹਾਡਾ ਵੀ ਧੰਨਵਾਦ।
ਧੰਨਵਾਦ ਬਾਈ, ਧੰਨਵਾਦ ਬਾਈ।